ਚਲੋ ਅਸੀਂ ਅੰਦਰ ਗਏ, ਜਦੋਂ ਮੈਂ ਜਾ ਕੇ ਅੰਦਰ ਪੁੱਛਿਆ, ਮੈਂ ਬਾਈ ਜੀ ਐਂ ਕਰਕੇ ਡਿਊਟੀ ਅਫਸਰ ਕਿਹੜੇ ਆ, ਅਸੀਂ ਦਰਖਾਸਤ ਲਿਖਾਉਣੀ ਵੀ ਇਹ ਬੰਦੇ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ ਤੇ ਦਾਰੂ ਲੱਗੇ ਹੋਏ ਤੇ ਆਹ ਹਰਕਤ ਇਹ ਕਰਦੇ ਆ। ਚਲੋ ਉਹਨਾਂ ਨੇ ਉੱਥੇ ਉੱਥੋਂ ਵਾਲੇ ਮੁਲਾਜ਼ਮ ਵੀ ਸਾਡੇ ਗਲ ਪਏ, ਉਹ ਵੀ ਦਾਰੂ ਨਾਲ ਧੁੱਤ ਸੀ। ਹਾਂ ਕਹਿੰਦੇ ਹਾਂ ਹਾਂ ਇਹ ਤਾਂ ਪੁਲਿਸ ਮੁਲਾਜ਼ਮ ਹੈ, ਤੁਸੀਂ ਕਿਵੇਂ ਐ ਉਂਗਲਾਂ ਖੜੀਆਂ ਖੜੀਆਂ ਕਰਕੇ ਗੱਲ ਕਰਦੇ ਹੋ? ਮੈਂ ਕਿਹਾ ਸਾਨੂੰ ਅਸੀਂ ਪੁੱਠਾ ਸਿੱਧਾ ਬੋਲ ਕੇ ਤਾਂ ਤੁਹਾਡੇ ਕੋਲ ਆਏ ਹਾਂ, ਤੁਸੀਂ ਮੁਲਾਜ਼ਾ ਕਰਾਓ ਇਹਨਾਂ ਦਾ। ਮੁਲਾਜ਼ਾ ਕਰਾਉਂਦੇ ਕਿ ਉਹ ਤਾਂ ਆਪ ਦਾਰੂ ਨਾਲ ਬੱਤ ਸੀਗੇ ਸਾਰੇ ਹਨਾ। ਤਾਂ ਉਸ ਤੋਂ ਬਾਅਦ ਚਲੋ ਉੱਥੇ ਫਿਰ ਉਹ ਜਿਹੜਾ ਮੁੰਡਾ ਸਾਨੂੰ ਗਾਲ ਕੱਢ ਕੇ ਗਿਆ ਸੀ ਤੇ ਉਹ ਮੁੰਡਾ ਕਹਿੰਦਾ ਬਾਈ ਚਲੋ ਮੈਂ ਯਾਰ ਮਾਫੀ ਮੰਗਦਾ ਸੀ, ਮੇਰੇ ਤੋਂ ਗਲਤੀ ਹੋ ਗਈ, ਕੋਈ ਗੱਲ ਨਹੀਂ। ਤੇ ਅਸੀਂ ਕੋਈ ਉੱਥੇ ਇਹਨਾਂ ਦਾ ਪੁਲਿਸ ਮੁਲਾਜ਼ਮ ਕਹਿੰਦਾ ਰਿਟਾਇਰ ਹੋਇਆ ਸੀਗਾ, ਟੇਕ ਚੰਦ ਪਤਾ ਨਹੀਂ ਕੀ ਨਾਂ ਲੈਂਦੇ ਸੀ ਉਹਦਾ, ਕਹਿੰਦੇ ਅਸੀਂ ਉਹਦੀ ਪਾਰਟੀ ਤੋਂ ਆਏ ਸੀਗੇ, ਖਾਧੀ ਪੀਤੀ 'ਚ ਹੋ ਗਿਆ ਅਸੀਂ। ਮੈਂ ਚਲੋ ਯਾਰ ਖਾਧੀ ਪੀਤੀ 'ਚ ਹੋ ਗਿਆ, ਮੰਨ ਲਓ ਤੁਸੀਂ ਇੰਨਾ ਗੰਦਾ ਇਸ਼ਾਰਾ ਕਰਦੇ ਹੋ, ਕੋਈ ਬੁੜੀਆਂ ਵੀ ਬੈਠੀਆਂ ਹੁੰਦੀਆਂ ਕਈ ਵਾਰੀ ਨਾਲ ਕਿਸੇ ਨਾਲ ਬੰਦੇ ਨਾਲ ਗੱਡੀ 'ਚ, ਮੰਨ ਲਓ ਅਸੀਂ ਸੀਗੇ, ਮੇਰੇ ਨਾਲ ਗੱਲ ਮੈਂ ਨਾਲ ਮੰਨ ਲਾ ਸ਼ੱਕ ਦੇ ਵਿੱਚ ਹੀ ਕੋਈ ਇਹੋ ਜਿਹੀ ਉਨੀ ਇੱਕੀ ਵਾਪਰ ਜਾਂਦੀ ਹੈ। ਚਲੋ ਕਹਿੰਦੇ ਬਈ ਯਾਰ ਹੋ ਗਿਆ, ਨਿਬੜ ਗਿਆ ਜਿਹੜੀ ਗੱਲਬਾਤ ਹੋ ਗਈ। ਮੈਂ ਕਿਹਾ ਚਲੋ ਠੀਕ ਹੈ ਯਾਰ। ਚਲੋ ਐਸ ਐਚ ਓ ਨਾਲ ਮੇਰੀ ਗੱਲ ਕਰਾਈ ਮੁਨਸ਼ੀ ਨੇ ਉੱਥੇ, ਤਾਂ ਮੁਨਸ਼ੀ ਨੇ ਜਦੋਂ ਗੱਲ ਕਰਾਈ ਐਸ ਐਚ ਓ ਮੈਨੂੰ ਕਹਿੰਦਾ ਵੀ ਤੂੰ ਕੀ ਮਸਲਾ, ਮੈਂ ਦੱਸਤਾ, ਮੈਂ ਕਿਹਾ ਜੀ ਆਹ ਮਸਲਾ ਸਾਰਾ। ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਇਹਨੇ ਮੁੰਡੇ ਨੇ ਕਹਿਤਾ ਮੇਰੇ ਤੋਂ ਗਲਤੀ ਹੋ ਗਈ, ਮੈਂ ਕਿਹਾ ਚਲੋ ਨਿਬੜ ਗਿਆ। ਚਲੋ ਇੰਨੀ ਗੱਲ ਕਹਿ ਕੇ ਅਸੀਂ ਉੱਥੋਂ ਚੌਂਕੀ ਦੇ ਵਿੱਚੋਂ ਅਸੀਂ ਆ ਜਾਂਦੇ ਹਾਂ।
ਥੋੜਾ ਜਿਹਾ ਤਕਲੀਫ ਆ, ਕਰਕੇ ਅਸੀਂ ਨਿਕਲ ਜਾਂਦੇ ਬਸ। ਥੋੜਾ ਜਿਹਾ ਭੈਣ ਜੀ ਆ ਕਰਕੇ ਨਾ ਫਿਰ ਤੁਹਾਨੂੰ ਬਸ ਬਸ ਹੁਣੇ ਅਸੀਂ ਕਰਕੇ ਬਸ ਹੁਣੇ ਕਰਕੇ ਜਾਂਦੇ, ਬਸ ਹੁਣੇ ਕਰਕੇ ਜਾਂਦੇ, ਬਸ ਦੋ ਮਿੰਟ ਚ ਨਿਕਲ ਜਾਂਦੇ।
ਚਲੋ ਆ ਕੇ ਅਸੀਂ ਸੋਚਦੇ ਹਾਂ ਵੀ ਜੇ ਅਸੀਂ ਹੁਣ ਇਸ ਤਰ੍ਹਾਂ ਕਰਕੇ ਇਹ ਆਪਣਾ
ਠੀਕ ਹੈ ਜੀ, ਦੋ ਮਿੰਟ ਦੇ ਵਿੱਚ ਭੈਣ ਜੀ, ਦੋ ਮਿੰਟ ਦੋ ਮਿੰਟ ਆ ਜਾਓ।
ਕੋਈ ਆਪਣਾ ਆ ਚੁੱਪ ਕਰਾਈ ਵੀ ਇਹ ਇਹਨਾਂ ਦਾ ਪੁਲਿਸ ਦਾ ਇਹ ਨਹੀਂ ਪਤਾ ਹੁੰਦਾ ਵੀ ਇਹ ਕੱਲ੍ਹ ਨੂੰ ਕਹਿ ਦੇਣ ਜੀ ਅਸੀਂ ਇਹ ਇਹ ਬੰਦੇ ਆ ਕੇ ਕੋਈ ਚੌਂਕੀ 'ਚ ਕੋਈ ਐਂ ਕਰਕੇ ਕੋਈ ਉਹ ਕਰਕੇ ਹਨਾ ਵੀ ਕੋਈ ਸਾਡੀ ਵਰਦੀ ਨੂੰ ਹੱਥ ਪਾ ਲਿਆ ਜਾਂ ਕੁਝ ਵੀ ਕਰ ਗਏ। ਅਸੀਂ ਉਹਦੇ 'ਚ ਮੈਂ ਨਾਲ ਹੀ ਨਾਲ ਕੰਟਰੋਲ ਰੂਮ ਤੇ ਫੋਨ ਕੀਤਾ, ਮੈਂ ਦੱਸਤੀ ਸਾਰੀ ਕਹਾਣੀ, ਮੈਂ ਕਿਹਾ ਜੀ ਐਂ ਕਰਕੇ ਆਹ ਨੰਬਰ ਗੱਡੀ ਹੈ ਤੇ ਆਹ ਆਹ ਸਾਰੀ ਘਟਨਾ ਵਾਪਰੀ ਹੈ ਵੀ ਅਸੀਂ ਉਹਨਾਂ ਦੇ ਮਗਰ ਚੌਂਕੀ ਤੱਕ ਗਏ ਆ, ਚੌਂਕੀ 'ਚ ਅਸੀਂ ਆਹ ਗੱਲਬਾਤ ਲਿਖਾਈ, ਤੁਹਾਡੇ ਚੌਂਕੀ ਵਾਲੇ ਵੀ ਪੁਲਿਸ ਵਾਲੇ ਸ਼ਰਾਬ ਪੀਤੀ ਹੋਈ ਹੈ। ਕੰਟਰੋਲ ਰੂਮ ਤੋਂ ਬਾਅਦ ਮੈਂ ਗੱਲ ਕੀਤੀ ਐਸ ਪੀ ਡੀ ਨਾਲ, ਉਹ ਕਹਿੰਦੇ ਅਸੀਂ ਮੈਡੀਕਲ ਛੁੱਟੀ ਤੇ ਹਾਂ, ਬਿਮਾਰ ਹਾਂ। ਉਸ ਤੋਂ ਬਾਅਦ ਮੈਂ ਐਸ ਐਸ ਪੀ ਨਾਲ ਗੱਲ ਕੀਤੀ ਹੈ, ਐਸ ਐਸ ਪੀ ਬਰਨਾਲਾ ਨਾਲ। ਉਹਨਾਂ ਦੇ ਮੈਂ ਧਿਆਨ ਚ ਲਿਆਦਾ, ਮੈਂ ਕਿਹਾ ਜੀ ਐਂ ਕਰਕੇ ਆਹ ਸਾਰੀ ਗੱਲਬਾਤ ਆਹ ਘਟਨਾ ਵਾਪਰੀ ਹੈ ਵੀ ਆਹ ਆਹ ਤੁਹਾਡੀ ਸਾਰੀ ਪੁਲਿਸ ਦਾ ਮਤਲਬ ਕਿ ਦਾਰੂ ਪੀਤੀ ਹੈ, ਤੁਸੀਂ ਮੁਲਾਜ਼ਾ ਇਹਦਾ ਕਰਾਓ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ, ਕਾਰਵਾਈ ਕਰਦੇ ਹਾਂ, ਕੀ ਗੱਲ ਹੈ। ਚਲੋ ਉਸ ਤੋਂ ਬਾਅਦ ਮੇਰੀ ਸੀ ਇੰਚਾਰਜ ਨਾਲ ਵੀ ਗੱਲ ਹੋਈ, ਮੈਂ ਕਿਹਾ ਜੀ ਐਂ ਕਰਕੇ ਆਹ ਤੁਹਾਡੇ ਚੌਂਕੀ ਸਟਾਫ ਤੇ ਚੌਂਕੀ ਨਾਲ ਨਾਲ ਹੀ।
ਚਲੋ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਲਿਖਾ ਕੇ ਮਤਲਬ ਸਾਰੇ ਅਫਸਰਾਂ ਨੂੰ ਦੱਸ ਕੇ ਅਸੀਂ ਪਿੰਡ ਨੂੰ ਆ ਜਾਂਦੇ। ਜਦੋਂ ਅਸੀਂ ਪਿੰਡ ਨੂੰ ਉੱਥੋਂ ਤੋਰ ਲੈਂਦੇ ਹਾਂ ਗੱਡੀ ਤੇ ਤਪੇ ਕੋਲੇ ਨਾਕਾ ਲੱਗਿਆ ਹੋਇਆ। ਤਪੇ ਕੋਲ ਨਾਕਾ ਲੱਗਿਆ ਤੇ ਅਸੀਂ ਆ ਕੇ ਉੱਥੇ ਜਦੋਂ ਉਹ ਨਾਕੇ ਸਾਨੂੰ ਹੱਥ ਮਾਰਦੇ ਤੇ ਅਸੀਂ ਗੱਡੀ ਰੋਕ ਲਈ। ਜਦੋਂ ਅਸੀਂ ਗੱਡੀ ਰੋਕ ਕੇ ਨਾਕੇ, ਮੈਂ ਪੁੱਛਿਆ, ਮੈਂ ਦੱਸੋ ਕਿਵੇਂ ਰੋਕਿਆ? ਕਹਿੰਦੇ ਰੁਕੋ ਪੰਜ ਮਿੰਟ ਦਸ ਮਿੰਟ ਪਿੱਛੋਂ ਅਫਸਰ ਆਉਂਦੇ। ਮੈਂ ਸਮਝ ਗਿਆ, ਮੈਂ ਕਿਹਾ ਵੀ ਇਹ ਇਹ ਕਹਾਣੀ ਹੁਣ ਪੁਲਿਸ ਵਾਲੇ ਕੋਈ ਹੋਰ ਉਲਝਾਉਣਗੇ ਮਸਲਾ। ਉਦੋਂ ਮੈਂ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਮੈਂ ਰਾਤ ਨੂੰ ਉਸ ਵੇਲੇ ਸ਼ਾਇਦ ਦਸ ਕੁ ਦਾ ਟਾਈਮ ਹੋਣਾ, ਸਾਢੇ ਨੌ ਦਸ ਦਾ, ਤਾਂ ਮੈਂ ਉੱਥੇ ਲੈਬ ਵੀ ਹੁੰਦਾ ਤੇ ਮੈਂ ਦੱਸਦਾ ਵੀ ਆਹ ਆਹ ਗੱਲ ਸਾਰੀ ਜਿਹੜੀ ਮੈਂ ਵਿੱਚ ਹੁਣ ਤੁਹਾਨੂੰ ਦੱਸੀ ਹੈ ਸਾਰੀ, ਮੈਂ ਉਹਦੇ ਵਿੱਚ ਵੀ ਦੱਸਦਾ ਵੀ ਆਹ ਕੁਝ ਗੱਲਬਾਤ ਹੋਈ।
ਭਾਈ ਮੇਰਾ ਖਰਾਬ ਹੁੰਦਾ ਟੀਵੀ ਤੇ ਚਲਾਉਣਾ।
ਚਲੋ ਉਸ ਤੋਂ ਬਾਅਦ ਜਦੋਂ ਅਸੀਂ ਪੰਜ ਸੱਤ ਮਿੰਟ ਸਾਨੂੰ ਖੜਿਆਂ ਨੂੰ ਹੋ ਜਾਂਦੇ ਆ, ਇੰਨੇ ਤਿੰਨ ਗੱਡੀਆਂ ਪੁਲਿਸ ਦੀਆਂ ਭਰੀਆਂ ਹੁੰਦੀਆਂ, ਸ਼ਬਦ ਦੀ ਸ਼ਬਦ ਸਾਨੂੰ ਆ ਕੇ, ਮਤਲਬ ਕਿ ਤੁਸੀਂ ਦੇਖਿਆ ਵੀਡੀਓ ਵੀ ਵਿੱਚੋਂ ਉਵੇਂ ਕੱਟੀ ਕੁੱਟੀ ਜਾਂਦੀ ਆ, Live ਹੋਇਆ ਵਾ ਹਨਾ, ਸ਼ਬਦ ਦੀ ਸ਼ਬਦ ਸਾਨੂੰ ਆ ਕੇ ਚੁੰਬੜ ਜਾਂਦੀ ਹੈ ਤੇ ਆਹ ਪੱਗ ਮੇਰੀ ਲਾਹ ਦਿੱਤੀ ਜਾਂਦੀ ਹੈ। ਇੱਥੇ ਮੇਰੇ ਆਹ ਨਿਸ਼ਾਨ ਆ, ਦੇਖੋ ਇੱਥੇ ਆਹ ਇਸ ਜਗ੍ਹਾ ਤੇ ਮੇਰੇ ਨਿਸ਼ਾਨ ਆ।
ਹੈਗਾ।
ਬਲਵਿੰਦਰ ਸਿੰਘ ਹੌਲਦਾਰ, ਕਿਉਂਕਿ ਮੈਂ ਉਹਦੀ ਵਰਦੀ ਪਾਈ ਸੀ, ਉਹਦੀ ਮੈਂ ਨੇਮ ਪਲੇਟ ਪੜ੍ਹੀ, ਬਲਵਿੰਦਰ ਸਿੰਘ ਨਾਮ ਲਿਖਿਆ ਸੀ ਉਹਦਾ। ਉਹਨੇ ਇੱਥੇ ਮੇਰੇ ਗਲ 'ਚ ਅੰਗੂਠਾ ਦਿੱਤਾ
ਉਸ ਵੇਲੇ ਗੱਡੀ 'ਚ ਬਿਠਾਉਣ ਵੇਲੇ
ਐ, ਹਾਂ ਹਨੇਰਾ ਸੀਗਾ, ਉਹਨਾਂ ਨੇ ਦੇਖਿਆ ਵੀ ਹੁਣ ਕਿਹੜਾ ਕੋਈ ਆਸੇ ਪਾਸੇ ਜਾਊ, ਹਾਂ ਕੁਛ ਕੱਖ ਨਹੀਂ ਪੁੱਛਿਆ,
ਕੋਈ ਕਾਰਨ ਨਹੀਂ, ਕੋਈ ਕੁਛ ਨਹੀਂ ਪੁੱਛਿਆ ਕੀ।
ਜਦੋਂ ਕਿਹਾ ਸੀ ਵੀ ਸੀਨੀਅਰ ਅਫਸਰ ਆਉਂਦੇ ਨੇ, ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੁਛ ਨਹੀਂ ਕੀਤੀ, ਅਫਸਰ ਤੋਂ ਚੱਪ ਗਏ।
ਕੁਛ ਨਹੀਂ, ਬਸ ਤਿੰਨ ਗੱਡੀਆਂ ਆਈਆਂ, ਤੁਹਾਨੂੰ ਮੈਂ ਦੱਸ ਰਿਹਾ ਹਨਾ।
ਇੰਸਪੈਕਟਰ ਕਿਹੜਾ ਸੀਗਾ ਜੀ, ਜਿਹੜਾ ਤੁਸੀਂ ਇੰਸਪੈਕਟਰ ਦੀ ਗੱਲ ਕਰਦੇ ਸੀ? ਇੱਕ ਨੀਲੀ ਦੀ ਪੱਗ ਵਾਲਾ, ਸ਼ਾਇਦ ਗ੍ਰੇ ਕਲਰ ਦੀ ਪੱਗ ਵਾਲਾ ਕੋਈ,
ਹਾਂ, ਇੰਸਪੈਕਟਰ ਸਦਰ ਥਾਣੇ ਦਾ ਸੀ।
ਉਹਨੇ ਮੈਨ ਹੈਂਡਲਿੰਗ ਕਰੀ ਹੈ।
ਮੈਂ ਦੱਸੂ ਸਾਰੀ ਕਹਾਣੀ ਹੁਣ ਤੁਹਾਨੂੰ, ਕੱਲੀ ਕੱਲੀ ਗੱਲ ਹਨਾ, ਪੂਰੀ ਗੱਲ ਮੇਰੀ ਸੁਣ ਲਓ।
ਸੁਣ ਲਓ ਇੱਕ ਵਾਰੀ, ਸੁਣ ਲਓ ਪਹਿਲਾਂ, ਸੁਣ ਲਓ ਪਹਿਲਾਂ, ਫਿਰ ਪੁੱਛੋ ਇਹਨੂੰ।
ਉਸ ਤੋਂ ਬਾਅਦ ਕੀ ਹੋਇਆ ਨਾ, ਉਹਨਾਂ ਨੇ ਮਤਲਬ ਕਿ ਉਹਨੇ ਬਲਵਿੰਦਰ ਸਿੰਘ ਨੇ ਮੇਰੇ ਗਲ 'ਚ ਅੰਗੂਠਾ ਦਿੱਤਾ, ਇੱਕ ਉਹਦੇ ਨਾਲ ਸੀਗਾ ਜਿਹੜਾ ਸਿਵਲ ਵਰਦੀ ਸੀ, ਉਹਨੇ ਮੇਰੇ ਇੱਥੇ ਬੱਖੀ 'ਚ ਆ ਇੱਥੇ ਮੇਰੇ ਘਰੂਟ ਘਰਾਟ ਵੀ ਕਾਫੀ ਵੱਜੇ ਵਾ ਦੇਖੋ, ਆਹ ਮੇਰੀ ਆਹ ਬੱਖੀ ਵੀ ਇੱਧਰੋਂ ਪਾਸਾ ਮੇਰਾ ਨਾ ਸੋਜਾ ਆਇਆ ਬਾਅਦ ਚ ਉਹਨਾਂ ਦੇਖੋ
ਸਹੀ, ਹਾਂ ਬਈ ਦਿਖਦਾ।
ਆ ਨਾ ਇੱਥੇ ਮੇਰਾ ਗੋਲੀਆਂ ਲੱਗਣ ਕਰਕੇ ਆਪਰੇਸ਼ਨ ਹੋਇਆ ਵਾ। ਆ ਮੇਰੇ ਸੋਜਾ ਕਹਿ ਲਓ ਮੇਰੇ ਐ ਘਸੁੰਨ ਮੈਨੂੰ ਚੱਕ ਕੇ ਗੱਡੀ ਸਿੱਟਦੇ ਸੀਗੇ, ਫਿਰ ਗਲ ਮੇਰਾ ਦੱਬ ਲਿਆ ਤੇ ਪੱਗ ਮੇਰੀ ਲਾਹਤੀ ਤੇ ਇੱਕ ਬੰਦਾ ਘਸੁੰਨ ਮਾਰ ਰਿਹਾ, ਕੋਈ ਮੇਰੇ ਜੁੰਡੇ ਫੜ ਰਿਹਾ, ਕੋਈ ਮੇਰੀਆਂ ਬਾਹਾਂ ਨੂੰ ਦੱਬ ਰਿਹਾ। ਜਾਣੇ ਜਿਵੇਂ ਹਲਕੇ ਕੁੱਤੇ ਨਹੀਂ ਆਪਾਂ ਕਹਿ ਦਈਏ ਵੀ ਹਲਕੇ ਕੁੱਤੇ ਕਿਸੇ ਸਹੇ ਮਗਰ ਜਾਂ ਬਿੱਲੇ ਮਗਰ ਤੇ ਉਹਨੂੰ ਲੀਰੋ ਲੀਰ ਕਰਦੇ ਆ, ਇਸ ਤਰੀਕੇ ਨਾਲ ਇੰਨੀ ਦਰਿੰਦਗੀ ਦੇ ਨਾਲ ਉਹਨਾਂ ਨੇ ਮੈਨੂੰ ਇੱਥੋਂ ਐ।